ਹਾਂਜੀ ਬਾਈ ਜੀ, ਅਮ ਇੱਕ ਮੰਦਭਾਗੀ ਖਬਰ ਨਿਕਲ ਕੇ ਆ ਰਹੀ ਆ। ਅਮ ਭਰਾ ਦਾ ਐਕਸੀਡੈਂਟ ਹੋ ਗਿਆ ਰਾਜਵੀਰ ਜਵੰਦੇ ਦਾ। ਗਾਂਹ ਗੱਲਬਾਤ ਕਰਦੇ ਹਾਂ, ਜੁੜੇ ਰਹੋ। ਪਰ ਆਹ ਵੀਡੀਓ ਜਦੋਂ ਚੱਲ ਪਈ, ਬੇਨਤੀ ਅਰਦਾਸ ਹੁਣੀ ਕਰਨ ਲੱਗੋ, ਵਾਹਿਗੁਰੂ ਜਰੂਰ ਲਿਖੋ ਕਮੈਂਟ 'ਚ, ਉਹ ਵੀ ਅਰਦਾਸ ਬੇਨਤੀ ਕਰੋ ਤੇ ਤਾਂ ਕਿ ਆਪਣਾ ਭਰਾ ਸਹੀ ਸਲਾਮਤ ਰਹੇ। ਅਕਸਰ ਹੀ ਤੁਸੀਂ ਰਾਜਵੀਰ ਜਵੰਦੇ ਦੇ ਵੀਡੀਓ ਫੋਟੋਆਂ ਦੇਖਦੇ ਰਹਿੰਦੇ ਹੋ। ਉਸ ਨੂੰ ਮੋਟਰਸਾਈਕਲ ਚਲਾਉਣ ਦਾ ਬਹੁਤ ਸ਼ੌਂਕ ਆ, ਘੁੰਮਣ ਫਿਰਨ ਦਾ। ਅਕਸਰ ਹੀ ਉਹ ਪਹਾੜਾਂ 'ਚ ਜਾਂਦਾ ਰਹਿੰਦਾ ਹੈਗਾ। ਇਸ ਵਾਰ ਵੀ ਘੁੰਮਣ ਫਿਰਨ ਗਿਆ ਸੀ, ਮੋਟਰਸਾਈਕਲ ਦੀ ਐਕਸੀਡੈਂਟ ਹੋਇਆਗਾ। ਉਹ ਦਾਖਲ ਹੈਗਾ ਗਾ, ਹਾਲਤ ਆ ਜਿਹੜੀ ਉਹ ਨਾਜ਼ੁਕ ਬਣੀ ਵੀ ਆ। ਦਾਖਲ ਹੈਗਾ ਗਾ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ। ਥੋੜਾ ਚਿਰ ਪਹਿਲਾਂ ਉਹਨਾਂ ਦੇ ਪਿਤਾ ਵੀ ਸੁਰਗਵਾਸ ਹੋ ਗਏ ਸੀ। ਬਾਈ ਜੀ, ਉਹ ਮੈਨੂੰ ਪਹਿਲੀ ਵਾਰ ਮਿਲਿਆ ਸੀ ਦਿੱਲੀ ਅੰਦੋਲਨ 'ਚ। ਬਹੁਤ ਵਧੀਆ ਨਰਮ ਸੁਭਾਅ ਦਾ ਨੌਜਵਾਨ ਆ ਤੇ ਘੈਂਟ ਭਰਾ ਗਾ, ਬਹੁਤ ਵਧੀਆ ਸੁਭਾਅ ਗਾ ਤੇ ਪੰਜਾਬ ਦਾ ਦਰਦ ਰੱਖਣ ਵਾਲਾ। ਦਿੱਲੀ ਅੰਦੋਲਨ ਆਏ ਪੂਰਾ ਉਹਨੇ ਹਿੱਕ ਕੱਢ ਕੇ ਲੜਿਆ ਸੀ, ਉੱਥੇ ਹੀ ਰਿਹਾ, ਬਹੁਤ ਲੰਮਾ ਟਾਈਮ ਉੱਥੇ ਰਿਹਾ। ਗਾਣੇ ਗਾਉਣ ਦੇ ਨਾਲ ਨਾਲ ਦਿੱਲੀ ਅੰਦੋਲਨ 'ਚ ਗਾਣੇ ਵੀ ਗਾਏ ਤੇ ਪਰ ਗਾਣੇ ਗਾਏ ਸਰਕਾਰਾਂ ਵਿਰੁੱਧ ਗਾਏ, ਕਿਸਾਨਾਂ ਦੇ ਹੱਕ 'ਚ ਗਾਏ ਤੇ ਸਟੇਜ ਤੇ ਵੀ ਬੋਲਿਆ, ਬੋਲਦਾ ਰਿਹਾ ਸਟੇਜ ਤੇ। ਉੱਥੇ ਮੈਂ ਦੇਖਿਆ, ਪਹਿਲੀ ਵਾਰ ਮੈਨੂੰ ਦਿੱਲੀ ਅੰਦੋਲਨ 'ਚ ਮਿਲਿਆ ਸੀ ਵੀਰਾ। ਬਹੁਤ ਘੈਂਟ ਸੁਭਾਅ ਦਾ, ਜਿਹੜਾ ਵੀ ਬੰਦਾ ਉਹਨੂੰ ਮਿਲਿਆ ਉਸੇ ਦਾ ਹੋ ਕੇ ਹੀ ਰਹਿ ਗਿਆ, ਇੰਨਾ ਵਧੀਆ ਬੰਦਾ ਗਾ। ਤੇ ਹੁਣ ਉਹਦੀ ਹਾਲਤ ਹੈ ਜਿਹੜੀ ਉਹ ਨਾਜ਼ੁਕ ਬਣੀ ਵੀ ਹੈ ਤੇ ਉਹਦਾ ਵਧੀ 'ਚ ਹੋਇਆ ਮੋ- ਅਹ ਮੋਟਰਸਾਈਕਲ ਦਾ ਐਕਸੀਡੈਂਟ ਵਧੀ 'ਚ ਹੋਇਆਗਾ। ਤੇ ਗੱਲਬਾਤ ਇਹ ਆ ਵੀ ਬਈ ਉਹ ਅਕਸਰ ਤੁਸੀਂ ਵੀਡੀਓ 'ਚ ਦੇਖਦੇ ਹੋ ਮੋਟਰਸਾਈਕਲ ਦਾ ਸ਼ੌਂਕ ਆ, ਜਾਂਦਾ ਰਹਿੰਦਾ। ਪਿਤਾ ਦਾ ਅਫਸੋਸ ਉਹਨੇ ਬਹੁਤ ਮਨਾਇਆ ਸੀ ਜਦੋਂ ਸੁਰਗਵਾਸ ਹੋਏ ਸੀ, ਉਦੋਂ ਵੱਡੇ ਪੱਧਰ ਤੇ ਲੋਕ ਗਏ ਸੀ ਅਫਸੋਸ ਮਨਾਉਣ ਤੇ ਉਹਨੇ ਵੀ ਬਹੁਤ ਆਪਦੇ ਬਾਪੂ ਬਾਰੇ ਲਿਖਿਆ, ਰੋਇਆ ਵੀ ਬਹੁਤ ਸੀ ਵੀ ਯਾਰ ਹਜੇ ਜਾਣ ਦੀ ਉਮਰ ਨਹੀਂ ਸੀ, ਪਰ ਕੀ ਪਤਾ ਸੀ ਵੀ ਆਪਦਾ ਵੀ ਐਕਸੀਡੈਂਟ ਹੋ ਸਕਦਾ ਹਨਾ। ਤੇ ਬਸ ਹੁਣ ਇਹ ਆ ਵੀ ਅਹ ਗੰਭੀਰ ਸੱਟਾਂ ਹੋਣ ਕਾਰਨ ਆਪਾਂ ਨੂੰ ਹੁਣ ਵੱਧ ਤੋਂ ਵੱਧ ਸਾਰੇ ਪੰਜਾਬੀਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਇਹੋ ਜਿਹੇ ਬੰਦੇ ਸਾਫ਼ ਸੁਥਰੇ ਗਾਉਣ ਵਾਲੇ, ਪੰਜਾਬ ਲਈ ਲੜਨ ਵਾਲੇ, ਪੰਜਾਬ ਦੀ ਗੱਲ ਕਰਨ ਵਾਲੇ ਬਹੁਤ ਘੱਟ ਆ ਪੰਜਾਬ ਕੋਲੇ। ਤੇ ਤਾਂ ਕਿ ਵਾਹਿਗੁਰੂ ਵਾਹਿ- ਵਾਹਿਗੁਰੂ ਮੂਹਰੇ ਇਹੀ ਅਰਦਾਸ ਕਰਦੇ ਆਂ ਵੀ ਭਰਾ ਤੇ ਮਿਹਰ ਭਰਿਆ ਹੱਥ ਰੱਖੀ, ਕਿਉਂਕਿ ਜਿਹੜਾ ਵੀ ਉਹਨੂੰ ਮਿਲਿਆ ਉਹ ਉਸੇ ਦਾ ਉਹ ਰਾਜਵੀਰ ਦੀ ਹੋ ਕੇ ਰਹਿ ਗਿਆ। ਇੰਨਾ ਘੈਂਟ ਇਨਸਾਨ ਆ। ਜਿਹੜੇ ਵੀ ਆ ਮੇਰੀ ਵੀਡੀਓ ਦੇਖਣਗੇ, ਤੁਸੀਂ ਆਪ ਦੱਸੋ ਜਿਹਨੂੰ ਜਿਹਨੂੰ ਮਿਲਿਆ ਬਾਈ ਵੀ ਕਿੰਨਾ ਘੈਂਟ ਬੰਦਾ। ਉਹਨੇ ਕਿਤੇ ਐ ਕਹੇ ਕਰੀ ਨਹੀਂ ਵੀ ਮੈਂ ਸਟਾਰ ਆ। ਮੋਟਰਸਾਈਕਲ ਤੇ ਆਮ ਹੀ ਤੁਸੀਂ ਦੇਖਦੇ ਰਹਿੰਦੇ ਨਹੀਂ, ਜਿੰਨੇ ਉਹਦੇ ਗਾਣੇ ਚੱਲੇ, ਕੰਗਣੀ ਤੋਂ ਲੈ ਕੇ ਹੋਰ ਕਿੰਨੇ ਗਾਣੇ ਚੱਲੇ, ਗਿੱਲ ਰੌਂ ਤੇ ਨਾਲ ਗਾਇਆ, ਹੋਰ ਨਾ ਗਾਇਆ। ਇੰਨਾ ਹਿੱਟ ਗਾਇਕ ਤਾਂ ਕਿਸੇ ਨੂੰ ਬੁਲਾਉਂਦਾ ਵੀ ਨਹੀਂ। ਮੋਟਰ ਮਾਟਰਸਾਈਕਲ ਦੀ ਤਾਂ ਗੱਲ ਦੂਰ, ਉਹ ਤਾਂ ਮਾੜੀ ਗੱਡੀ ਤੇ ਵੀ ਨਹੀਂ ਚੜਦਾ, ਕਰੋੜਾਂ ਰੁਪਈਆਂ ਤੇ ਚੜਦੇ ਆ। ਤੇ ਬਾਈ ਤੋਂ ਵੱਧ ਤੋਂ ਵੱਧ ਸਾਰੇ ਜਾਣੇ ਵਾਹਿਗੁਰੂ ਜਰੂਰ ਲਿਖੋ ਕਮੈਂਟਾਂ 'ਚ, ਬਾਈ ਲਈ ਅਰਦਾਸ ਜਰੂਰ ਕਰਿਓ। ਜਿੱਥੇ ਵੀ ਤੁਹਾਡੇ ਗੁਰੂ ਘਰ ਜਾਂਦੇ ਹੋ, ਮੰਦਿਰ ਜਾਂਦੇ ਹੋ, ਜਿੱਥੇ ਵੀ ਜਾਂਦੇ ਹੋ, ਮੱਥਾ ਟੇਕ ਕੇ ਅਰਦਾਸ ਜਰੂਰ ਬੇਨਤੀ ਕਰਕੇ ਆਓ ਕਿ ਭਰਾ ਠੀਕ ਠਾਕ ਰਹੇ, ਕਿਉਂਕਿ ਬਾਈ ਜੀ ਗੱਲ ਇਹ ਆ ਵੀ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਹਨਾ।
ਸਾਰਿਆਂ ਨੇ ਆਉਣਾ, ਚਲੇ ਜਾਣਾ, ਪਰ ਕਈ ਇਨਸਾਨ ਚੰਗੇ ਕੰਮ ਕਰਦੇ ਆ, ਹਨਾ, ਉਹਨਾਂ ਦਾ ਲੋਕ ਭਲਾ ਵੀ ਮਨਾਉਂਦੇ ਆ, ਜਿਹੜੇ ਗਲਤ ਹੁੰਦੇ ਆ ਉਹਨਾਂ ਨੂੰ ਲੋਕ ਖੁਸ਼ ਵੀ ਹੁੰਦੇ ਆ, ਹਨਾ। ਪਰ ਰਾਜਵੀਰ ਜਵੰਦਾ ਉਹਨਾਂ ਚੋਂ ਆ ਵੀ ਜਿਹੜੇ ਲਈ ਸਾਰਾ ਪੰਜਾਬ ਇਸ ਟਾਈਮ ਅਰਦਾਸ ਕਰ ਰਿਹਾ, ਸਾਰਾ ਪੰਜਾਬ, ਵੀ ਉਹਦੇ ਵਰਗਾ ਕੋਈ ਬੰਦਾ ਨਹੀਂਗਾ। ਬਾਈ ਬਣੇ ਅਰਦਾਸ ਬੇਨਤੀ ਕਮੈਂਟਾਂ 'ਚ ਕਰਿਓ, ਊਂ ਵੀ ਕਰਿਓ, ਜਿੱਥੇ ਵੀ ਤੁਹਾਡੇ ਤੁਸੀਂ ਜਾਂਦੇ ਹੋ, ਜਿਹੜੇ ਗੁਰੂ ਘਰ ਨੂੰ ਮੰਨਦੇ ਆ, ਮੰਦਿਰ ਨੂੰ ਮੰਨਦੇ ਆ, ਜਿੱਥੇ ਵੀ ਤੁਸੀਂ ਸਵੇਰੇ ਸ਼ਾਮ ਮੱਥਾ ਟੇਕਣ ਜਾਂਦੇ ਆ, ਅਰਦਾਸ ਬੇਨਤੀ ਜ਼ਰੂਰ ਕਰਿਓ, ਕਿਉਂਕਿ ਬਹੁਤ ਘੈਂਟ, ਸਾਫ ਸੁਥਰਾ, ਉੱਚਾ ਲੰਮਾ ਗੱਭਰੂ, ਸਾਫ ਸੁਥਰੀ ਗਾਇਕੀ, ਕਿਸੇ ਪੱਖੋਂ ਕੋਈ ਘਾਟ ਨਹੀਂ, ਬਹੁਤ ਵਧੀਆ ਇਨਸਾਨ, ਪੰਜਾਬ ਲਈ ਬਹੁਤ ਵਧੀਆ ਗੱਲਬਾਤ ਕਰਨ ਵਾਲਾ। ਕੋਈ ਰੇਟ ਵੀ ਬਾਹਲਾ ਨਹੀਂ ਸੀ, ਵਿਆਹਾਂ 'ਚ ਅਕਸਰ ਪੂਰਾ ਲਾਈਵ ਘੈਂਟ ਗਾਉਂਦਾ ਸੀ, ਕੋਈ ਸੀਡੀ ਲਾਉਣ ਵਾਲਾ ਨਹੀਂ ਸੀ। ਸੁਭਾਅ ਬਸ ਸੁਭਾਅ ਤਾਂ ਐਂਡੀ ਸੀ ਵੀ ਜਮੀ ਯਾਰ ਡਾਊਨ ਟੂ ਅਰਥ ਬੰਦਾ ਸੀ ਜਿਹੜੇ ਉਹਨੂੰ ਮਿਲੇ ਆ। ਬੇਨਤੀ ਕਰਦਾ ਵੀ ਅਰਦਾਸ ਬੇਨਤੀ ਵਾਹਿਗੁਰੂ ਜਰੂਰ ਲਿਖੋ। ਧੰਨਵਾਦ ਜੀ।